ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਹਦੇ ਵਿੱਚ ਇੱਕ ਨੀਲੇ ਰੰਗ ਦੀ ਸੂਟ ਪਾ ਕੇ ਇੱਕ ਮਹਿਲਾ ਨੂੰ ਦੇਖ ਰਹੇ ਹੋ, ਤਾਂ ਦੱਸ ਦਈਏ ਭਾਈ ਕਿ ਇਹ ਮਾਤਾ ਆ। ਇਹ ਕਹਿੰਦੀ ਹੈ ਕਿ ਉਸਦੇ ਵਿੱਚ ਜਿਹੜਾ ਕਿ ਦੇਵੀ ਦੇਵਤਿਆਂ ਦੀਆਂ ਸ਼ਕਤੀਆਂ ਨੇ, ਕਿਉਂਕਿ ਉਹ ਪੂਜਾ ਪਾਠ ਹੀ ਦੇਵੀ ਦੇਵਤਿਆਂ ਦਾ ਇੰਨਾ ਕਰਦੀ ਹੈ ਕਿ ਉਹ ਲੋਕਾਂ ਦੇ ਦੁੱਖ ਦਰਦ ਮਿੰਟਾਂ ਦੇ ਵਿੱਚ ਦੂਰ ਕਰ ਦਿੰਦੀ ਹੈ। ਖੈਰ, ਤੁਸੀਂ ਇਸ ਜਿਹੜੀ ਕਿ ਪਖੰਡੀ ਮਾਤਾ ਦੀ ਪਹਿਲਾਂ ਵੀ ਇੱਕ ਵੀਡੀਓ ਦੇਖ ਚੁੱਕੇ, ਜਿਸ ਦੇ ਵਿੱਚ ਇਹ ਪੈਟਰੋਲ ਪੰਪ ਦੀ ਗੱਲ ਕਰਦੀ ਸੀ, ਨਹੀਂ ਦੇਣਾ ਕੁਛ, ਕਾਫੀ ਸ਼ਰਾਰਤ ਜੀ ਕਰਦੀ ਨਜ਼ਰ ਆਉਂਦੀ ਹੈ। ਤਾਂ ਉਸ ਤੋਂ ਬਾਅਦ ਹੁਣ ਇਹਦਾ ਕਿ ਇਹ ਨਵਾਂ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਮੁੰਡਾ ਇਹਦੇ ਦਰਬਾਰ ਦੇ ਵਿੱਚ ਆਉਂਦਾ ਤਾਂ ਉਹਨੂੰ ਕਹਿੰਦੀ ਹੈ ਵੀ ਇਹਨੂੰ ਭਾਈ ਸਹੀ ਰਸਤਾ ਨਹੀਂ ਮਿਲ ਰਿਹਾ। ਸਹੀ ਰਸਤਾ ਤਾਂ ਹੁਣ ਮਿਲਿਆ ਕਿਉਂਕਿ ਉਹਦੇ ਦਰਬਾਰ ਦੇ ਵਿੱਚ ਆ ਗਿਆ। ਕਦੇ ਕਿਹੜੇ ਰਸਤੇ ਜਾਂਦਾ, ਕਦੇ ਕਿਤੇ ਜਾਂਦਾ, ਪਰ ਇਹਦਾ ਹੱਲ ਨਹੀਂ ਹੋ ਰਿਹਾ। ਪਰ ਉਹ ਵਿਸ਼ਵਾਸ ਰੱਖੇ ਤਾਂ ਹੀ ਗੱਲ ਬਣੂਗੀ, ਵੀ ਜੇ ਉਹਨੇ ਥਾਂ ਥਾਂ ਦੇ ਉੱਤੇ ਡੇਰਿਆਂ ਦੇ ਉੱਤੇ ਜਾਣਾ ਫੇਰ ਨਹੀਂ ਗੱਲ ਬਣਨੀ। ਤਾਂ ਇਹ ਪਖੰਡੀਆਂ ਦੇ ਵੱਲੋਂ ਤੁਸੀਂ ਦੇਖ ਲਓ ਕਿਵੇਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਕਿਉਂਕਿ ਜਿਹੜਾ ਬੰਦਾ ਦੁਖੀ ਹੁੰਦਾ ਉਹ ਪਤਾ ਹੁੰਦਾ ਇਹਨਾਂ ਨੂੰ ਵੀ ਹਾਂ ਕਿੱਥੇ ਕਿੱਥੇ ਗਿਆ ਹੋਣਾ, ਤਾਂ ਉਹ ਤੁੱਕੇ ਜੇ ਲਗਾ ਲੈਂਦੇ ਜਿਹੜੇ ਇਹਨਾਂ ਦੇ ਤੀਰ ਬਣ ਕੇ ਲੱਗ ਜਾਂਦੇ ਨੇ। ਕਿਉਂਕਿ ਜਿੰਨੇ ਵੀ ਲੋਕ ਦੁਖੀ ਹੁੰਦੇ ਨੇ, ਹਰੇਕ ਨੂੰ ਪਤਾ ਘਰ ਘਰ ਦੀ ਕਹਾਣੀਆਂ, ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਬਣੇ ਨੇ, ਪਰ ਪਖੰਡੀਆਂ ਦੇ ਕੋਲ ਕੁਝ ਵੀ ਨਹੀਂ ਹੁੰਦਾ, ਤੁਹਾਨੂੰ ਗੁੰਮਰਾਹ ਕਰਦੇ ਨੇ। ਤਾਂ ਨਜ਼ਰ ਵੀਡੀਓ ਤੇ ਮਾਰਦੇ ਆ ਪਹਿਲਾਂ।
इन्होंने ही संभालने हैं, फिर संभाले तो सही। रास्ता नहीं इनको कोई सही से दे रहा है, कोई कहीं भेज देता है, कोई कहीं भेज देता है। बस इसको बोल, बैठ के बात करेगा।
चलो बैठ जाओ, अभी अभी बात करना।
ਵੀਡੀਓ ਤੁਸੀਂ ਦੇਖ ਹੀ ਲਈ, ਤਾਂ ਹੁਣ ਇਸ ਵੀਡੀਓ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। ਜੇਕਰ ਤੁਹਾਡੇ ਕੋਲ ਵੀ ਪਖੰਡਵਾਦ ਦਾ ਕੋਈ ਐਵੇਂ ਦਾ ਵੀਡੀਓ ਹੁੰਦਾ ਜਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਸੇ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਪਖੰਡਵਾਦ ਦੇ ਵਿੱਚ ਫਸਾਇਆ ਜਾ ਰਿਹਾ, ਅੰਧ ਵਿਸ਼ਵਾਸ ਦੇ ਵਿੱਚ ਫਸਾਇਆ ਜਾ ਰਿਹਾ, ਤਾਂ ਤੁਸੀਂ ਸਾਡੇ ਨਾਲ ਅਜਿਹੀ ਵੀਡੀਓ ਨੂੰ ਸਾਂਝੀ ਕਰ ਸਕਦੇ ਹੋ ਤਾਂ ਕਿ ਅਸੀਂ ਉਸ ਵੀਡੀਓ ਨੂੰ ਜਨਤਕ ਕਰੀਏ, ਉਸ ਦੇ ਉੱਤੇ ਗੱਲਬਾਤ ਕਰੀਏ। ਕਿਉਂਕਿ ਪਖੰਡਵਾਦ ਜਿਸ ਕਦਰ ਨਾਲ ਫੈਲਦਾ ਜਾ ਰਿਹਾ, ਉਸ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਅੱਗੇ ਤੋਂ ਅੱਗੇ ਇਹਨਾਂ ਪਖੰਡੀਆਂ ਦੇ ਵੱਲੋਂ ਜਿਹੜੇ ਕਿ ਆਪਣੀਆਂ ਗੱਦੀਆਂ ਦਿੱਤੀਆਂ ਜਾਂਦੀਆਂ ਨੇ ਵੀ ਭਾਈ ਤੂੰ ਬਹੁਤ ਦੂਰ ਤੋਂ ਆਉਣਾ, ਤੂੰ ਕਈ ਸਾਲਾਂ ਤੋਂ ਆ ਲੈ, ਤੈਨੂੰ ਸੇਵਾ ਲਾਉਣੇ, ਤੂੰ ਵੀ ਆਪਦੇ ਇਲਾਕੇ ਦੇ ਵਿੱਚ ਜਿਹੜੇ ਕਿ ਗੱਦੀ ਲਾ ਲਾ। ਤਾਂ ਉਸ ਤੋਂ ਬਾਅਦ ਉੱਥੇ ਜਿਹੜੇ ਲੋਕ ਆਉਣੇ ਸ਼ੁਰੂ ਹੋ ਜਾਂਦੇ ਨੇ, ਤਾਂ ਫਿਰ ਜਿਹੜੀ ਇਹ ਮਾਂ ਹੁੰਦੀ ਹੈ, ਸ਼ਾਇਦ ਇਹਨਾਂ ਦਾ ਕੋਈ ਪਾਰਟਨਰਸ਼ਿਪ ਹੁੰਦੀ ਹੋਣੀ, ਅੱਧਾ ਅੱਧਾ ਦਾ ਕੋਈ ਹਿੱਸਾ ਤਾਂ ਹੋਣਾ ਹੀ, ਐਵੇਂ ਤਾਂ ਨਹੀਂ ਕੋਈ ਕਿਸੇ ਦੇ ਨਾਮ ਦੇ ਉੱਤੇ ਐਵੇਂ ਕਹਿੰਦਾ ਵੀ ਤੂੰ ਕੰਮ ਤੋਰ ਲਾ, ਤਾਂ ਕੋਈ ਨਾ ਕੋਈ ਪ੍ਰੋਫਿਟ ਤਾਂ ਇਹਨਾਂ ਨੂੰ ਹੁੰਦਾ ਹੀ ਹੋਊਗਾ। ਤਾਂ ਫਿਰ ਇਹ ਗੁਰੂ ਬਣ ਜਾਂਦੇ ਨੇ, ਅੱਗੇ ਚੇਲੇ ਬਣ ਜਾਂਦੇ, ਐਵੇਂ ਲਗਾਤਾਰ ਜਿਹੜੀ ਕਿ ਰੀਲਾਂ ਇਹਨਾਂ ਦੀਆਂ ਚੱਲਦੀਆਂ ਰਹਿੰਦੀਆਂ ਨੇ। Bureau report, Chankata news.